ਅਬੋਹਰ ਤੋਂ ਹੈ, ਜਿੱਥੇ ਬ੍ਰਾਂਡ ਦੇ ਨਾਂ ਤੇ ਜਾਲੀ ਬੈਗ ਵੇਚਣ ਵਾਲਾ ਜਿਹੜਾ ਹੈ ਉਹ ਗ੍ਰਿਫਤਾਰ ਹੋਇਆ। ਪੁਲਿਸ ਨੇ ਜਾਲੀ ਬੈਗ ਵੇਚਣ ਵਾਲੇ ਦੁਕਾਨਦਾਰ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਹੈ ਔਰ ਦੁਕਾਨਦਾਰ ਦੇ ਕੋਲੋਂ ਦੱਸੇ ਕਿ ਭਾਰੀ ਮਾਤਰਾ ਦੇ ਵਿੱਚ ਡੁਪਲੀਕੇਟ ਬੈਗ ਬਰਾਮਦ ਹੋਏ ਨੇ ਔਰ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਲਈ ਹੈ। ਤਾਂ ਸ਼ੰਕਰ ਮਾਰਕੀਟ ਦੱਸੀ ਜਾ ਰਹੀ ਹੈ, ਜਿੱਥੋਂ ਦੇ ਇੱਕ ਸ਼ੋਰੂਮ ਦੇ ਵਿੱਚ ਇਹ ਬੈਗ ਜਿਹੜੇ ਨੇ ਉਹ ਵੇਚੇ ਜਾ ਰਹੇ ਸਨ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਤਾਂ ਅਬੋਹਰ ਤੋਂ ਇਹ ਖਬਰ ਹੈ। ਤਾਂ ਬ੍ਰਾਂਡ ਦੇ ਨਾਂ ਤੇ ਜਾਲੀ ਬੈਗ ਵੇਚੇ ਜਾ ਰਹੇ ਸਨ, ਯਾਨੀ ਕਿ ਬ੍ਰਾਂਡ ਦਾ ਨਾਂ ਲਿਆ ਜਾ ਰਿਹਾ ਸੀ ਪਰ ਬੈਗ ਜਾਲੀ ਸਨ।
ਮਾਈਕਲ ਕੋਰਸ ਕੰਪਨੀ ਜਿਹੜੀ ਆ, ਇਹਨਾਂ ਦੇ ਬੈਗ ਬਣਦੇ ਆ। ਇਹਨਾਂ ਦੇ ਜਿਹੜੇ ਵਿਨੇ ਚੌਧਰੀ ਜੀ ਸਾਡੇ ਕੋਲ ਆਏ ਸੀਗੇ, ਜਿਹੜੇ ਇਹਨਾਂ ਦੇ ਜਿਹੜੇ ਵਿਨੇ ਚੌਧਰੀ ਜੀ ਹੈ, ਇਹ ਇਹਨਾਂ ਦੇ ਆਥੋਰਾਈਜ਼ ਜਿਹੜੇ ਹੁੰਦੇ ਆ ਬ੍ਰਾਂਡ ਮੈਨੀਟਰ ਵੀ ਹੈ। ਇਹਨਾਂ ਨੇ ਸਾਨੂੰ ਦੱਸਿਆ ਸੀ ਵੀ ਸਾਡੀ ਜਿਹੜੀ ਐਮ ਕੇ ਕੰਪਨੀ ਹੈ, ਇਹਦੇ ਜਿਹੜੇ ਡੁਪਲੀਕੇਟ ਕਾਪੀ ਕਰਕੇ ਜਿਹੜੇ ਸਾਡੇ ਅਬੋਹਰ ਦੇ ਵਿੱਚ ਬੈਗ ਵੇਚੇ ਜਾ ਰਹੇ ਆ ਤੇ ਜਿਹੜਾ ਕੰਪਨੀ ਨੂੰ ਕਾਫੀ ਲਾਸ ਹੋ ਰਿਹਾ। ਉਹਦੇ ਸੰਬੰਧ ਦੇ ਵਿੱਚ ਅਸੀਂ ਵਿਨੇ ਚੌਧਰੀ ਦੇ ਬਿਆਨਾਂ ਤੇ ਇੱਕ ਐਫ ਆਈ ਆਰ ਰਜਿਸਟਰ ਕਰੀ ਸੀ, ਜਿਹੜੀ ਐਫ ਆਈ ਆਰ ਜਿਹੜੀ ਹੈ ਸੈਂਤੀ ਨੰਬਰ ਮੁਕੱਦਮਾ ਰਜਿਸਟਰ ਕੀਤਾ, ਤਰੇਹਠ ਕਾਪੀਰਾਈਟ ਐਕਟ ਦੇ ਤਹਿਤ ਅਸੀਂ ਮੁਕੱਦਮਾ ਰਜਿਸਟਰ ਕੀਤਾ। ਉਹਦੇ ਸੰਬੰਧ ਦੇ ਵਿੱਚ ਅਸੀਂ ਹੁਣ ਰੇਡ ਕੀਤੀ ਸੀ। ਰੇਡ ਦੇ ਦੌਰਾਨ ਜਿਹੜੇ ਆਪਣੇ ਉੱਥੇ ਜਿਹੜੇ ਸਾਨੂੰ ਕਾਫੀ ਮਾਤਰਾ ਦੇ ਵਿੱਚ ਜਿਹੜੇ ਬੈਗ ਬਰਾਮਦ ਹੋਏ ਆ। ਜਿਹੜੇ ਜਿਹੜਾ ਬੈਗ ਦਾ ਕੰਮ ਕਰਦਾ ਸੀ ਓਮ ਪ੍ਰਕਾਸ਼ ਉਰਫ ਬੱਬੂ, ਪੁੱਤਰ ਸ਼ਾਮ ਲਾਲ, ਪੁੱਤਰ ਕਾਸ਼ੀ ਰਾਮ, ਇਹ ਕਿੱਕਰ ਖੇੜੇ ਦੇ ਰਹਿਣ ਵਾਲੇ ਆ ਤੇ ਇਹ ਹੁਣ ਆਪਣੇ ਇੱਥੇ ਜਿਹੜੇ ਹੈਗੀ ਆ
ਸ਼ੰਕਰ ਮਾਰਕੀਟ, ਸ਼ੰਕਰ
ਸ਼ਰਮਾ ਸ਼ੰਕਰ ਮਾਰਕੀਟ ਸ਼ੰਕਰ ਮਾਰਕੀਟ ਦੇ ਵਿੱਚ ਇਹਨਾਂ ਦਾ ਸ਼ੋਰੂਮ ਸੀ। ਉੱਥੋਂ ਇਹਨਾਂ ਨੂੰ ਅਸੀਂ ਹੁਣ ਲੈ ਕੇ ਆਏ ਆ ਤੇ ਹੁਣ ਕੱਲ੍ਹ ਅੱਜ ਇਹਨਾਂ ਦੀ ਅਰੈਸਟ ਪਾ ਕੇ ਤੜਕੇ ਮਾਨਯੋਗ ਜੱਜ ਸਾਹਿਬ ਦੇ ਅਸੀਂ ਪੇਸ਼ ਕਰਾਂਗੇ।
ਕਿੰਨ ਦਕਸ਼
ਇਹ ਦਕਸ਼ ਜਿਹੜੀ ਬੈਗ ਬਣਾਉਣ ਵਾਲੀ ਹੈ ਜਿਹੜੀ ਸ਼ੋਰੂਮ ਆ, ਉਹ ਦਕਸ਼ ਦੇ ਨਾਂ ਤੇ ਹੈ। ਕਾਫੀ ਹੱਦ ਤੱਕ ਇਹਨਾਂ ਨੇ ਜਿਹੜੀ ਇਹੀ ਸਾਨੂੰ ਜਿਹੜਾ, ਕਿਉਂਕਿ ਇਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਜਿਹੜੀ ਇਹ ਕੰਪਨੀ ਆ, ਇਹ ਜਿਹੜੇ ਡੁਪਲੀਕੇਟ ਕਾਪੀ ਹੈ।
ਕੁਆਂਟੀਟੀ ਜਿਹੜੀ
ਇਹਨਾਂ ਨੇ ਸਾਨੂੰ ਉੱਥੋਂ ਤਿੰਨ ਬੋਰਿਆਂ ਦੇ ਕਰੀਬ ਜਿਹੜੇ ਆ ਉਹ ਸਾਨੂੰ ਜਿਹੜੇ ਬੈਗ ਬਰਾਮਦ ਕਰਵਾਏ। ਇਹਨਾਂ ਦੇ ਦੱਸਣ ਦੇ ਮੁਤਾਬਕ ਆ ਜਿਹੜੇ ਇਹਨਾਂ ਦੇ ਜਿਹੜੇ ਅਥੋਰਾਈਜ਼ ਆ, ਇਹ ਕਹਿੰਦੇ ਆ ਵੀ ਇਹ ਸਾਡੀ ਜਿਹੜੀ ਕੰਪਨੀ ਹੈ ਇਹ ਕੋਸਟਲੀ ਪੰਜਾਹ ਸੱਠ ਹਜ਼ਾਰ ਤੋਂ ਉੱਪਰ ਬੈਗ ਬਣਾਉਂਦੀ ਹੈ ਤੇ ਜਿਨ੍ਹਾਂ ਦੀ ਇਹ ਕਾਪੀ ਕਰਕੇ ਵੇਚਦੇ ਆ, ਤੇ ਉਹ ਮੰਨਦੇ ਵੀ ਹੈ ਵੀ ਅਸੀਂ ਇਹ ਕਾਪੀ ਕਰਕੇ, ਇਹਨਾਂ ਕੋਲੇ ਬਿੱਲ ਵਗੈਰਾ ਨਹੀਂ ਹੈ, ਤੇ ਇਸ ਕਰਕੇ ਮੁਕੱਦਮਾ ਰਜਿਸਟਰ ਕੀਤਾ ਇਹਨਾਂ ਤੇ। ਇਹ ਤੋਂ ਬਾਅਦ ਇਹਨਾਂ ਦੇ ਉੱਤੇ ਇਹਨਾਂ ਦੀ ਤਫਤੀਸ਼ ਕਰਦੇ ਆ ਤੇ ਕਿੱਥੋਂ ਲੈ ਕੇ ਆਉਂਦਾ, ਮਤਲਬ ਇਹ ਜਿਹੜੇ ਬੈਗ ਆ ਕਿੱਥੋਂ ਬਣਦੇ ਆ, ਇੱਥੇ ਬਣਾਉਂਦਾ ਕਿ ਬਾਹਰ ਬਣਾਉਂਦਾ ਕਿ ਇੱਥੇ ਕਿਸੇ ਦੁਕਾਨਦਾਰ ਤੋਂ ਲੈਂਦਾ, ਇਹ ਤਾਂ ਤਫਤੀਸ਼ ਦਾ ਹਿੱਸਾ ਇਸ ਟਾਈਮ।
ਅਬੋਹਰ ਤੋਂ ਹੈ, ਜਿੱਥੇ ਬ੍ਰੈਡ ਦੇ ਨਾਂ ਤੇ ਜਾਲੀ ਬੈਗ ਵੇਚਣ ਵਾਲਾ ਜਿਹੜਾ ਹੈ ਉਹ ਗ੍ਰਿਫਤਾਰ ਹੋਇਆ। ਪੁਲਿਸ ਨੇ ਜਾਲੀ ਬੈਗ ਵੇਚਣ ਵਾਲੇ ਦੁਕਾਨਦਾਰ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਹੈ ਔਰ ਦੁਕਾਨਦਾਰ ਦੇ ਕੋਲੋਂ ਦੱਸੇ ਕਿ ਭਾਰੀ ਮਾਤਰਾ ਦੇ ਵਿੱਚ ਡੁਪਲੀਕੇਟ ਬੈਗ ਬਰਾਮਦ ਹੋਏ ਨੇ ਔਰ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਲਈ ਹੈ। ਤਾਂ ਸ਼ੰਕਰ ਮਾਰਕੀਟ ਦੱਸੀ ਜਾ ਰਹੀ ਹੈ, ਜਿੱਥੋਂ ਦੇ ਇੱਕ ਸ਼ੋਰੂਮ ਦੇ ਵਿੱਚ ਇਹ ਬੈਗ ਜਿਹੜੇ ਨੇ ਉਹ ਵੇਚੇ ਜਾ ਰਹੇ ਸਨ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਤਾਂ ਅਬੋਹਰ ਤੋਂ ਇਹ ਖਬਰ ਹੈ। ਤਾਂ ਬ੍ਰਾਂਡ ਦੇ ਨਾਂ ਤੇ ਜਾਲੀ ਬੈਗ ਵੇਚੇ ਜਾ ਰਹੇ ਸਨ, ਯਾਨੀ ਕਿ ਬ੍ਰਾਂਡ ਦਾ ਨਾਂ ਲਿਆ ਜਾ ਰਿਹਾ ਸੀ ਪਰ ਬੈਗ ਜਾਲੀ ਸਨ।
ਮਾਈਕਲ ਕੋਰਸ ਕੰਪਨੀ ਜਿਹੜੀ ਆ, ਇਹਨਾਂ ਦੇ ਬੈਗ ਬਣਦੇ ਆ। ਇਹਨਾਂ ਦੇ ਜਿਹੜੇ ਵਿਨੇ ਚੌਧਰੀ ਜੀ ਸਾਡੇ ਕੋਲ ਆਏ ਸੀਗੇ, ਜਿਹੜੇ ਇਹਨਾਂ ਦੇ ਜਿਹੜੇ ਵਿਨੇ ਚੌਧਰੀ ਜੀ ਹੈ, ਇਹ ਇਹਨਾਂ ਦੇ ਆਥੋਰਾਈਜ਼ ਜਿਹੜੇ ਹੁੰਦੇ ਆ ਬ੍ਰਾਂਡ ਮੈਨੇਜਰ ਵੀ ਹੈ। ਇਹਨਾਂ ਨੇ ਸਾਨੂੰ ਦੱਸਿਆ ਸੀ ਵੀ ਸਾਡੀ ਜਿਹੜੀ ਐਮਕੇ ਕੰਪਨੀ ਹੈ, ਇਹਦੇ ਜਿਹੜੇ ਡੁਪਲੀਕੇਟ ਕਾਪੀ ਕਰਕੇ ਜਿਹੜੇ ਸਾਡੇ ਅਬੋਹਰ ਦੇ ਵਿੱਚ ਬੈਗ ਵੇਚੇ ਜਾ ਰਹੇ ਆ ਤੇ ਜਿਹੜਾ ਕੰਪਨੀ ਨੂੰ ਕਾਫੀ ਲਾਸ ਹੋ ਰਿਹਾ। ਉਹਦੇ ਸੰਬੰਧ ਦੇ ਵਿੱਚ ਅਸੀਂ ਵਿਨੇ ਚੌਧਰੀ ਦੇ ਬਿਆਨਾਂ ਤੇ ਇੱਕ ਐਫ ਆਈ ਆਰ ਰਜਿਸਟਰ ਕਰੀ ਸੀ, ਜਿਹੜੀ ਐਫ ਆਈ ਆਰ ਜਿਹੜੀ ਹੈ ਸੈਂਤੀ ਨੰਬਰ ਮੁਕੱਦਮਾ ਰਜਿਸਟਰ ਕੀਤਾ, ਤਰੇਹਠ ਕਾਪੀਰਾਈਟ ਐਕਟ ਦੇ ਤਹਿਤ ਅਸੀਂ ਮੁਕੱਦਮਾ ਰਜਿਸਟਰ ਕੀਤਾ। ਉਹਦੇ ਸੰਬੰਧ ਦੇ ਵਿੱਚ ਅਸੀਂ ਹੁਣ ਰੇਡ ਕੀਤੀ ਸੀ। ਰੇਡ ਦੇ ਦੌਰਾਨ ਜਿਹੜੇ ਆਪਣੇ ਉੱਥੇ ਜਿਹੜੇ ਸਾਨੂੰ ਕਾਫੀ ਮਾਤਰਾ ਦੇ ਵਿੱਚ ਜਿਹੜੇ ਬੈਗ ਬਰਾਮਦ ਹੋਏ ਆ। ਜਿਹੜੇ ਜਿਹੜਾ ਬੈਗ ਦਾ ਕੰਮ ਕਰਦਾ ਸੀ ਓਮ ਪ੍ਰਕਾਸ਼ ਉਰਫ ਬੱਬੂ, ਪੁੱਤਰ ਸ਼ਾਮ ਲਾਲ, ਪੁੱਤਰ ਕਾਸ਼ੀ ਰਾਮ, ਇਹ ਕਿੱਕਰ ਖੇੜੇ ਦੇ ਰਹਿਣ ਵਾਲੇ ਆ ਤੇ ਇਹ ਹੁਣ ਆਪਣੇ ਇੱਥੇ ਜਿਹੜੇ ਹੈਗੀ ਆ
ਸ਼ੰਕਰ ਮਾਰਕੀਟ, ਸ਼ੰਕਰ
ਸ਼ਰਮਾ ਮਾ- ਸ਼ੰਕਰ ਮਾਰਕੀਟ ਸ਼ੰਕਰ ਮਾਰਕੀਟ ਦੇ ਵਿੱਚ ਇਹਨਾਂ ਦਾ ਸ਼ੋਰੂਮ ਸੀ। ਉੱਥੋਂ ਇਹਨਾਂ ਨੂੰ ਅਸੀਂ ਹੁਣ ਲੈ ਕੇ ਆਏ ਆ ਤੇ ਹੁਣ ਕੱਲ੍ਹ- ਅੱਜ ਇਹਨਾਂ ਦੀ ਅਰੈਸਟ ਪਾ ਕੇ ਤੜਕੇ ਮਾਨਯੋਗ ਜੱਜ ਸਾਹਿਬ ਦੇ ਅਸੀਂ ਪੇਸ਼ ਕਰਾਂਗੇ। ਇਹ ਦਕਸ਼ ਮ, ਇਹ ਜਿਹੜੀ ਮ, ਬੈਗ ਬਣਾਉਣ ਵਾਲੀ ਹੈ ਜਿਹੜੀ ਸ਼ੋਰੂਮ ਆ, ਉਹ ਦਕਸ਼ ਦੇ ਨਾਂ ਤੇ ਹੈ।
ਦਕਸ਼।
ਕਾਫੀ ਹੱਦ ਤੱਕ ਕੋਈ ਇਹਨਾਂ ਨੇ ਜਿਹੜੀ ਇਹੀ ਸਾਨੂੰ ਜਿਹੜਾ, ਕਿਉਂਕਿ ਇਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਜਿਹੜੀ ਇਹ ਕੰਪਨੀ ਆ, ਇਹ ਬੈ- ਜਿਹੜੇ ਡੁਪਲੀਕੇਟ ਕਾਪੀ ਹੈ।
Quantity ਜਿਹੜੀ-
ਇਹਨਾਂ ਨੇ ਸਾਨੂੰ ਉੱਥੋਂ ਤਿੰਨ ਬੋਰਿਆਂ ਦੇ ਕਰੀਬ ਜਿਹੜੇ ਆ ਉਹ ਸਾਨੂੰ ਜਿਹੜੇ ਬੈਗ ਬਰਾਮਦ ਕਰਵਾਏ। ਇਹਨਾਂ ਦੇ ਦੱਸਣ ਦੇ ਮੁਤਾਬਕ ਆ, ਜਿਹੜੇ ਇਹਨਾਂ ਦੇ ਜਿਹੜੇ ਅਥੋਰਾਈਜ਼ ਆ, ਇਹ ਕਹਿੰਦੇ ਆ ਵੀ ਇਹ ਸਾਡੀ ਜਿਹੜੀ ਕੰਪਨੀ ਹੈ, ਇਹ ਕੋਸਟਲੀ ਪੰਜਾਹ ਸੱਠ ਹਜ਼ਾਰ ਤੋਂ ਉੱਪਰ ਬੈਗ ਬਣਾਉਂਦੀ ਹੈ ਤੇ ਜਿਨ੍ਹਾਂ ਦੀ ਇਹ ਕਾਪੀ ਕਰਕੇ ਵੇਚਦੇ ਆ ਤੇ ਉਹ ਮੰਨਦੇ ਵੀ ਹੈ ਵੀ ਅਸੀਂ ਇਹ ਕਾਪੀ ਕਰਕੇ, ਇਹਨਾਂ ਕੋਲੇ ਬਿੱਲ ਵਗੈਰਾ ਨਹੀਂ ਹੈ ਤੇ ਇਸ ਕਰਕੇ ਮੁਕੱਦਮਾ ਰਜਿਸਟਰ ਕੀਤਾ ਇਹਨਾਂ ਤੇ। ਇਹ ਤੋਂ ਬਾਅਦ ਇਹਨਾਂ ਦੇ ਉੱਤੇ ਇਹਨਾਂ ਦੀ ਤਫਤੀਸ਼ ਕਰਦੇ ਆ ਤੇ ਕਿ ਕਿੱਥੋਂ ਲੈ ਕੇ ਆਉਂਦਾ, ਮਤਲਬ ਇਹ ਜਿਹੜੇ ਬੈਗ ਆ ਕਿੱਥੋਂ ਬਣਦੇ ਆ, ਇੱਥੇ ਬਣਾਉਂਦਾ ਕਿ ਬਾਹਰ ਬਣਾਉਂਦਾ ਕਿ ਇੱਥੇ ਕਿਸੇ ਦੁਕਾਨਦਾਰ ਤੋਂ ਲੈਂਦਾ, ਇਹ ਤਾਂ ਤਫਤੀਸ਼ ਦਾ ਹਿੱਸਾ ਇਸ ਟਾਈਮ।